ਊੜਾ ਉਮਰ ਪਿਆਰਿਓ 5 ਸਾਲ ਸੀ ਸਾਰੀ, ਐੜਾ ਆ ਗਈ ਸੀਸ ਤੇ ਵੱਡੀ ਜ਼ਿੰਮੇਵਾਰੀ। ਈੜੀ ਇੱਕ ਦਿਨ ਸਤਿਗੁਰੂ ਕਰਤਾ ਹਰਿ ਰਾਏ, ਸੱਸਾ ਸਤਵੇਂ ਪਾਤਸ਼ਾਹ ਸੱਚਖੰਡ ਸਿਧਾਏ। ਹਾਹਾ ਹੁਣ ਇਸ ਕੌਮ ਦੀ ਕਰਨੀ ਅਗਵਾਈ, ਕੱਕਾ ਕਹਿੰਦੇ ਨਿੱਕੇ ਜਿਹੇ ਬਾਲਕ ਹੱਥ ਆਈ। ਖੱਖਾ ਖੇਡ ਅਚਰਜ ਵੇਖ ਸਭ ਹੱਕੇ ਬੱਕੇ, ਗੱਗਾ ਗੁਰੂ ਤਾਂ ਜੋਤ ਹੈ ਜੱਗ ਉਮਰਾਂ ਤੱਕੇ। ਘੱਗਾ ਘਰ ਘਰ ਧਰਮਸਾਲ ਸਤਿਗੁਰੂ ਬਣਾਉਂਦੇ, ڱੰਘਾ ਗਿਆਨ ਵੀ ਵੰਡਦੇ ਵੰਡ ਛਕਦੇ ਛਕਾਉਂਦੇ। ਚੱਚਾ ਚਿੱਤ ਵਿੱਚ ਕਿਸੇ ਦੇ ਜੇ ਸ਼ੰਕਾ ਆਉਂਦਾ, ਛੱਛਾ ਛੱਜੂ ਝਿਊਰ ਗੀਤਾ ਦੇ ਅਰਥ ਸੁਣਾਉਂਦਾ। ਚੱਚਾ ਚਿੱਤ ਵਿੱਚ ਕਿਸੇ ਦੇ ਜੇ ਸ਼ੰਕਾ ਆਉਂਦਾ, ਛੱਛਾ ਛੱਜੂ ਝਿਊਰ ਗੀਤਾ ਦੇ ਅਰਥ ਸੁਣਾਉਂਦਾ। ਜੱਜਾ ਜੋਤ ਅਕਾਲ ਦੀ ਗੁਰੂ ਨਾਨਕ ਆਏ, ਝੱਜਾ ਝੰਡੇ ਸੱਚ ਦੇ ਜੱਗ ਤੇ ਲਹਿਰਾਏ। ඤੰඤਾ ਇੰਜ ਸੰਸਾਰ ਤੇ ਚਾਨਣ ਫੈਲਾਇਆ, ਟੈਂਕਾ ਟੁੱਟੇ ਭਰਮ ਸਭ ਤੇ ਨ੍ਹੇਰ ਮਿਟਾਇਆ। ਠੱਠਾ ਠੰਡ ਵਰਤਾਉਣ ਲਈ 10 ਜਾਮੇ ਧਾਰੇ, ਡੱਡਾ ਡਿਠਿਆਂ ਦੁੱਖ ਜਾਣ ਹਰਿ ਕ੍ਰਿਸ਼ਨ ਪਿਆਰੇ। ਠੱਠਾ ਠੰਡ ਵਰਤਾਉਣ ਲਈ 10 ਜਾਮੇ ਧਾਰੇ, ਡੱਡਾ ਡਿਠਿਆਂ ਦੁੱਖ ਜਾਣ ਹਰਿ ਕ੍ਰਿਸ਼ਨ ਪਿਆਰੇ। ਢੱਡਾ ਢਹਿ ਚਰਨੀਂ ਪਈ ਰਾਜੇ ਦੀ ਰਾਣੀ, ਣਾਣਾ ਊਣਾ ਸਮਝ ਕੇ ਪਛਤਾਉਣ ਪ੍ਰਾਣੀ। ਤੱਤਾ ਤਨ ਇਕਬਾਲ ਦਾ ਪਰ ਜੋਤ ਅਗੰਮੀ, ਥੱਥਾ ਥਿਰ ਘਰ ਵਸਦੇ ਭਾਵੇਂ ਉਮਰ ਨਾ ਲੰਮੀ। ਦੱਦਾ ਦਇਆ ਨਾਲ ਸੀ ਦਿਲ ਕੁੱਟ-ਕੁੱਟ ਭਰਿਆ, ਧੱਦਾ ਧੀਰਜ ਬਖਸ਼ਿਆ ਹੱਥ ਸਿਰ ਤੇ ਧਰਿਆ। ਨੰਨਾ ਨਾਲ ਬਿਮਾਰੀਆਂ ਦਿੱਲੀ ਕੁਰਲਾਈ, ਪੱਪਾ ਪਿਆਰੇ ਪਾਤਸ਼ਾਹ ਰਹਿਮਤ ਵਰਤਾਈ। ਨੰਨਾ ਨਾਲ ਬਿਮਾਰੀਆਂ ਦਿੱਲੀ ਕੁਰਲਾਈ, ਪੱਪਾ ਪਿਆਰੇ ਪਾਤਸ਼ਾਹ ਰਹਿਮਤ ਵਰਤਾਈ। ਫੱਫਾ ਫੇਰ ਔਰੰਗਜ਼ੇਬ ਧਾਰੀ ਬਦਨੀਤੀ, ਬੱਬਾ ਬਾਲਾ ਪ੍ਰੀਤਮ ਨੇ ਪਰਵਾਹ ਨਹੀਂ ਕੀਤੀ। ਫੱਫਾ ਫੇਰ ਔਰੰਗਜ਼ੇਬ ਧਾਰੀ ਬਦਨੀਤੀ, ਬੱਬਾ ਬਾਲਾ ਪ੍ਰੀਤਮ ਨੇ ਪਰਵਾਹ ਨਹੀਂ ਕੀਤੀ। ਭੱਬਾ ਭੈ ਨਹੀਂ ਮੰਨਿਆ ਭੋਰਾ ਸਰਕਾਰੀ, ਮੰਮਾ ਮੱਥੇ ਲੱਗਣੋਂ ਹੋ ਗਏ ਇਨਕਾਰੀ। ਯਈਆ ਯੁੱਗ ਫਰੇਬ ਦਾ ਜ਼ਾਲਮ ਰਾਜਨੀਤੀ, ਰਾਰਾ ਰਾਖੀ ਧਰਮ ਦੀ ਅਠਵੇਂ ਸਤਿਗੁਰ ਕੀਤੀ। ਲੱਲਾ ਲੇਖੇ ਲਾ ਗਏ ਆਪਣੀ ਜਿੰਦਗਾਨੀ, ਵਵਾ ਵਿੱਚ ਸੰਸਾਰ ਦੇ ਕੋਈ ਦਿਸੇ ਨਾ ਸਾਨੀ। ੜਾੜਾ ਓੜਕ ਤੀਕਰਾਂ ਰਹਿਣ ਉਜਲੇ ਮੁਖੜੇ, ਗੁਰੂ ਹਰਿਕ੍ਰਿਸ਼ਨ ਧਿਆਈਏ ਮਿਟ ਜਾਂਦੇ ਦੁੱਖੜੇ। ੜਾੜਾ ਓੜਕ ਤੀਕਰਾਂ ਰਹਿਣ ਉਜਲੇ ਮੁਖੜੇ, ਸ੍ਰੀ ਹਰਿਕ੍ਰਿਸ਼ਨ ਧਿਆਈਐ ਮਿਟ ਜਾਂਦੇ ਦੁੱਖੜੇ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਸਮਾਂ ਸਮਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਉਹ 35 ਅੱਖਰੀ ਸਾਂਝੀ ਕਰਦਾ ਜੀ। ਊੜਾ ਉਮਰ ਪਿਆਰਿਓ 5 ਸਾਲ ਸੀ ਸਾਰੀ, ਐੜਾ ਆ ਗਈ ਸੀਸ ਤੇ ਵੱਡੀ ਜ਼ਿੰਮੇਵਾਰੀ। ਈੜੀ ਇੱਕ ਦਿਨ ਸਤਿਗੁਰੂ ਕਰਤਾ ਹਰਿ ਰਾਏ, ਸੱਸਾ ਸਤਵੇਂ ਪਾਤਸ਼ਾਹ ਸੱਚਖੰਡ ਸਿਧਾਏ।
ਹਾਹਾ ਹੁਣ ਇਸ ਕੌਮ ਦੀ ਕਰਨੀ ਅਗਵਾਈ, ਕੱਕਾ ਕਹਿੰਦੇ ਨਿੱਕੇ ਜਿਹੇ ਬਾਲਕ ਹੱਥ ਆਈ। ਖੱਖਾ ਖੇਡ ਅਚਰਜ ਵੇਖ ਸਭ ਹੱਕੇ ਬੱਕੇ, ਗੱਗਾ ਗੁਰੂ ਤਾਂ ਜੋਤ ਹੈ ਜੱਗ ਉਮਰਾਂ ਤੱਕੇ। ਘੱਗਾ ਘਰ ਘਰ ਧਰਮਸਾਲ ਸਤਿਗੁਰੂ ਬਣਾਉਂਦੇ, ngੰਗਾ ਗਿਆਨ ਵੀ ਵੰਡਦੇ ਵੰਡ ਛਕਦੇ ਛਕਾਉਂਦੇ। ਚੱਚਾ ਚਿੱਤ ਵਿੱਚ ਕਿਸੇ ਦੇ ਜੇ ਸ਼ੰਕਾ ਆਉਂਦਾ, ਛੱਛਾ ਛੱਜੂ ਝਿਊਰ ਗੀਤਾ ਦੇ ਅਰਥ ਸੁਣਾਉਂਦਾ।